ਹਾਂਜੀ ਮਿੱਤਰੋ, ਆਟਾ ਹੋ ਗਿਆ ਆਪਣਾ ਰੈਡੀ। ਬਸ ਇਸ ਤੋਂ ਬਾਅਦ ਹੁਣ ਬਣਾਵਾਂਗੇ ਆਪਾਂ ਤੰਦੂਰ ਤੇ ਰੋਟੀ, ਤੇ ਤੁਹਾਨੂੰ ਰੋਟੀ ਬਣਾਉਂਦੇ ਵੀ ਦਿਖਾਵਾਂਗੇ ਆਪਾਂ। ਤੰਦੂਰੀ ਦਾ ਸਾਹ ਘੋਟਤਾ ਮਾਰ ਮਾਰ ਪਾਥੀਆਂ। ਲੈ ਕਰਤੀ ਬੰਦ। ਕਿਵੇਂ ਬਿਸਕੁਟ ਵਾਲੀ ਭੱਠੀ ਨਹੀਂ ਹੁੰਦੀ, ਕਿਵੇਂ ਸਿਆਮੇ ਦੀ, ਉਵੇਂ ਬੰਦ ਕਰਤੀ। 15-20 ਮਿੰਟਾਂ ਬਾਅਦ ਤੋਂ ਪੂਰੀ ਗਰਮ ਹੋ ਜੂਗਾ ਵੀ ਉਹ। ਲੈ ਵੀ ਮਿੱਤਰੋ, ਤੰਦੂਰ ਆਪਣਾ ਭਖ ਗਿਆ, ਪੂਰਾ ਗਰਮ ਆ। ਇੱਧਰ ਬਸ ਰੈਡੀ ਆ ਸਮਾਨ ਵੀ ਆਪਣਾ, ਆਟਾ ਡੱਬਾ ਪਿਆ ਇੱਧਰ, ਤੇ ਬਸ ਹੁਣ ਕਮਲਪ੍ਰੀਤ ਰੋਟੀ ਲਾਹੁਣ ਲਈ ਤਿਆਰ ਆ, ਆਉਣ ਵਾਲੀ ਆ ਬਸ। ਹਾਂਜੀ ਮਿੱਤਰੋ, ਤੰਦੂਰੀ ਰੋਟੀ ਹੋ ਰਹੀ ਹੈ ਤਿਆਰ। ਹਾਂਜੀ ਕਮਲਪ੍ਰੀਤ ਜੀ।
ਹਾਂਜੀ।
ਕਿਵੇਂ ਲਾਹਿਆ ਕਰਦੇ ਤੁਸੀਂ ਰੋਟੀ, ਦੱਸੋ ਮਾੜਾ ਜਿਹਾ।
ਪਹਿਲਾਂ ਕਰੀਦਾ ਪੇੜੇ ਜੀ, ਗੋਲ ਗੋਲ।
ਅੱਛਾ, ਫੇਰ?
ਉਸ ਤੋਂ ਬਾਅਦ ਇਹਨੂੰ ਹੱਥਾਂ ਤੇ ਬੇਲਾਂਗੇ।
ਅੱਛਾ ਜੀ।
ਉਸ ਤੋਂ ਬਾਅਦ ਤੰਦੂਰੀ ਚ ਲਾਵਾਂਗੇ ਜੀ।
ਤੰਦੂਰੀ?
ਹਾਂਜੀ।
ਠੀਕ ਹੈ ਜੀ। ਆਹ ਤੰਦੂਰੀ ਪਈ ਆ ਜੀ। ਗਰਮ ਆ ਪੂਰੀ ਹੁਣ ਇਹ?
ਹਾਂਜੀ।
ਇੱਕ ਵਾਰ ਚ ਕਿੰਨੀਆਂ ਰੋਟੀਆਂ ਪੈਂਦੀਆਂ ਨੇ ਇਹ ਚ?
ਪੰਜ।
ਪੰਜ ਰੋਟੀਆਂ ਪੈ ਜਾਂਦੀਆਂ ਨੇ। ਅੱਛਾ, ਠੀਕ ਆ। ਹਾਂਜੀ ਮਿੱਤਰੋ, ਪੇੜੇ ਕਰ ਦਿੱਤੇ ਆ ਤੇ ਹੁਣ ਚੱਲ ਰਿਹਾ, ਕੀ ਹੁੰਦਾ ਇਹ? ਪਾਣੀ ਹੱਥੀਂ ਹੈ ਨਾ?
ਹਾਂਜੀ।
ਰੋਟੀ ਤੰਦੂਰ 'ਚ ਪੈ ਚੁੱਕੀ ਆ। ਕਮਲਪ੍ਰੀਤ ਰੋਟੀਆਂ ਦੋ ਪਾਤੀਆਂ ਜੀ ਕਹਿੰਦੇ। ਆਇਓ ਮਿੱਤਰੋ, ਰੋਟੀ ਖਾਣੀ ਆ ਤੰਦੂਰ ਦੀ ਗਰਮਾ ਗਰਮ। ਕਿਉਂ ਕਮਲਪ੍ਰੀਤ, ਖਵਾ ਦੋਗੇ ਰੋਟੀ? ਹੈਂ?
ਹਾਂਜੀ।
ਪੱਕੀ ਗੱਲ ਆ? ਬਾਬੇ, ਉਹ ਗਰਮਾ ਗਰਮ ਰੋਟੀ ਵਧੀਆ ਲੱਗਦੀ ਆ ਤੰਦੂਰ ਦੀ ਤਾਂ।
ਮੰਮਾ, ਖਾ ਲਓ ਰੋਟੀ। ਮੈਂ ਮਾਸੀ ਵਾ, ਮਾਸੀ ਆ ਜਾਓ, ਰੋਟੀ ਖਾ ਲਓ।
ਖਾ ਲਓ ਭਾਈ ਰੋਟੀ, ਇੱਧਰ ਰੋਟੀਆਂ ਖਵਾ ਰਹੀ ਆ ਤੁਹਾਨੂੰ। ਮਾਸੀ, ਆਇਆ, ਰੋਟੀ ਖਾ ਲਾ ਤੰਦੂਰ ਦੀ। ਪਕਾਉਂਦੀ ਦੇਖੀ, ਆਇਆ ਫਿਰ ਦੇਖ ਲੈ ਪਕਾਉਂਦੀ ਨੂੰ। ਲਾਤੀਆਂ ਪੰਜ ਰੋਟੀਆਂ ਤੇ ਤੂੰ ਪਹਿਲਾਂ। ਤਿੰਨ ਰੋਟੀਆਂ ਹੋ ਗਈਆਂ, ਤਿੰਨ। ਦੋ ਰੋਟੀਆਂ ਇਹਦੇ ਚ ਹੋਰ ਪੈਣਗੀਆਂ ਜੇ।
ਚਾਰ ਆ ਵਿੱਚ।
ਜੀ ਮਿੱਤਰੋ, ਇੱਕ ਵਾਰ ਚ ਪੰਜ ਰੋਟੀਆਂ ਤੰਦੂਰੀ ਚ ਪੈ ਚੁੱਕੀਆਂ ਨੇ ਤੇ ਹੁਣ ਰੋਟੀਆਂ ਨੂੰ ਕੱਢਿਆ ਜਾ ਰਿਹਾ ਤੰਦੂਰੀ ਤੋਂ, ਸੇਕ ਲਵਾਇਆ ਜਾ ਰਿਹਾ ਦੂਜੇ ਪਾਸੇ। ਪੂਰੀ ਬੈਸਟ ਰੋਟੀ ਬਣਦੀ ਹੈ ਤੇ ਪੂਰੀ ਬੈਸਟ। ਹਾਂ ਕਮਲਪ੍ਰੀਤ?
ਹਾਂਜੀ।
ਹਾਂਜੀ ਕਹਿੰਦੀ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਾਬਿਓ, ਤੇ ਚੈਨਲ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸਿਓ ਤੰਦੂਰ ਦੀ ਰੋਟੀ ਕਿਵੇਂ ਲੱਗੀ। ਆ ਮਾਸੀ ਰੋਟੀਆਂ ਦੇਖਦੇ ਕਿਵੇਂ ਪਕਾਉਂਦੀ ਆ। ਹੁਣ ਇੱਕ ਵਾਰ ਚ ਪੰਜ ਫੇਰ ਪੈ ਜਾਣਗੀਆਂ ਨਾ। ਇਹ ਡੰਡਾ ਕਾਹਦੇ ਵਾਸਤੇ ਮਾਰਨਾ ਹੁੰਦਾ ਹੈ?
ਸੇਕ ਲੱਗ ਜੂਗਾ ਤੰਦੂਰੀ।
ਅੱਛਾ। ਤੇ ਹੁਣ ਪੰਜ ਪੇੜੇ ਫੇਰ ਆ, ਪੰਜ ਰੋਟੀਆਂ ਫੇਰ ਤਿਆਰ ਆ।
ਪੈਰ ਪਰੇ ਕਰ। LCD ਹੈਗੀ ਆ ਤੇ ਫਿਰ ਲੈ ਜਾਓ, ਉੱਧਰ ਚਲਾ ਲਿਓ। ਚਿੱਪ ਲੈ ਜਾਓ।
ਤੁਸੀਂ ਵੀ ਉੱਥੇ ਆ ਜਾਓ।
ਅਸੀਂ ਵੀ
ਅੱਜ ਐਤਵਾਰ ਹੈ, ਘਰੇ ਨੇ।
ਅਸੀਂ ਫਿਰ ਘੰਟੇ ਕੁ ਨੂੰ ਆਵਾਂਗੇ।
ਆ ਜਾਓ।
ਆਹ ਤਾਂ ਰੋਟੀਆਂ ਚੱਲ ਰਹੀਆਂ ਨੇ।
ਘੰਟੇ ਕੁ ਨੂੰ ਆਵਾਂਗੇ। ਠੀਕ ਹੈ। ਇਹਨੂੰ ਕਿਹਾ ਫੋਟੋ ਕਢਾ ਲਿਆ ਮਾਸੀ, ਕਢਾ ਕੇ ਨਹੀਂ ਲਿਆਉਂਦਾ। ਮੈਂ ਕਿਹਾ ਇੱਕ ਕਮਰੇ ਚ ਲਾ ਲਾਂਗੇ।
ਓਏ।
ਫੋਟੋ ਫੋਟੋ ਫਸ ਗਈ, ਪਤਾ ਨਹੀਂ ਕਿੱਥੇ ਕਢਾ ਕੇ ਲਿਆਉਣੀ ਹੈ, ਕਾਹ 'ਚ ਫਸ ਗਈ।
ਤਾਂ ਜ਼ਰੂਰੀ ਹੈ।
ਮਿੰਟ 10 ਦੇ ਵਿੱਚ ਰੋਟੀ ਲਾਹ ਕੇ ਭਾਂਡੇ ਰੱਖਤੇ ਬਾਬੇ ਉਹ ਮਿੰਟ 10 ਦੇ ਵਿੱਚ ਵਿੱਚ। ਤੰਦੂਰ ਦੀ ਰੋਟੀਆਂ ਇਹ ਫਾਇਦਾ ਬਾਬੇ ਉਹ। ਚੱਕੋ, ਓਕੇ, ਫਿਨਿਸ਼ ਹੋਇਆ ਕੰਮ ਆਪਣਾ। ਬਸ ਆਹ ਤਿੰਨ ਚਾਰ ਰੋਟੀਆਂ ਰਹਿ ਗਈਆਂ ਬਸ ਵਿੱਚੋਂ ਕੱਢਣ ਵਾਲੀਆਂ। ਬਸ ਆਹ ਕੱਢਤੀਆਂ, ਉਦੋਂ ਰੋਟੀ ਆਪਣੀ ਲਾਹਤੀ ਤੇ ਹੁਣ ਆਪਾਂ ਰੋਟੀ ਖਾਵਾਂਗੇ। ਲਓ ਮਿੱਤਰੋ, ਹੁਣ ਆਪਾਂ ਪੀਵਾਂਗੇ ਲੱਸੀ। ਲੱਸੀ ਦਾ ਭਰਦੇ ਹਾਂ ਆਪਾਂ ਗਲਾਸ।
ਰੋਟੀ ਤਿਆਰ ਆ ਬਾਬੇ, ਹੁਣ ਆਪਾਂ ਖਾਂਦੇ ਆ ਰੋਟੀ। ਹਾਂਜੀ ਮਿੱਤਰੋ, ਸਾਡੀ ਵੀਡੀਓ ਕਿਵੇਂ ਲੱਗੀ? ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ ਤੁਹਾਡਾ, ਜਿਉਂਦੇ ਵਸਦੇ ਰਹੋ। ਮਿਲਦੇ ਆ ਅਗਲੀ ਵੀਡੀਓ 'ਚ।